Thank you. So the inauguration.
Vision and motive to work on their own and show their skill to the public of Bathinda. आज ये बहुत अच्छा इनिशिएटिव है एंड I hope ये मेला लगता रहे और बठिंडा के लोगों को IHM के बारे में और ज़्यादा से ज़्यादा पता लगे, इनके इनिशिएटिव के बारे में पता लगे। ये जो मुहिम चला रहे हैं घर घर में हुनर से रोज़गार का, that is a very good and appreciative motive, and I would just like to congratulate the faculty of IHM, and I just want to say if there is anything I can help you with, ਮੈਂ ਤੁਹਾਡੀ ਜਿਸ ਤਰ੍ਹਾਂ ਵੀ ਮਦਦ ਕਰ ਸਕਦਾ, I am always there for you. Thank you.
Spot up for us.
Put your hands together for big hands Padamjit Mehta ji. ਇੱਕ ਵਾਰ ਜ਼ੋਰਦਾਰ ਕਲੈਪਿੰਗ ਇਹਨਾਂ ਦੇ ਆਏ ਹੋਏ ਸੀ। ਧੰਨਵਾਦ ਕਰ। ਸੋ ਸਾਡੇ ਨਿਊ ਮੇਅਰ ਇਲੈਕਟਡ ਹੋਏ ਪਦਮਜੀਤ ਮਹਿਤਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪ੍ਰੈਸ ਮੀਡੀਆ ਪਾਰਟਨਰਸ ਜਿੰਨੇ ਵੀ ਇੱਥੇ ਆਏ ਹੋਏ ਆ ਤੇ ਹੋਰ ਵੀ ਸਾਡੇ ਵੀਰ, ਸਾਡੀ ਭੈਣਾਂ, ਸਾਡੇ ਹੋਰ ਦੋਸਤ, ਸਾਡੇ ਬੀਚ।
He has. F&B. ਮੈਂ ਸੀੜੀਆਂ ਨਹੀਂ ਲੈ ਰਹੀ ਬਹੁਤ।
ਹਾਂਜੀ ਪਦਮ ਜੀ, ਅੱਜ ਤੁਸੀਂ ਆਏ ਹੋ ਮੇਲੇ 'ਚ, ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਸਰ, ਇਹ IHM ਵੱਲੋਂ ਬਹੁਤ ਵਧੀਆ ਇਨੀਸ਼ੀਏਟਿਵ ਹੈ ਇਹਨਾਂ ਦਾ, ਜੋ ਇਹਨਾਂ ਨੇ ਮੁਹਿੰਮ ਚਲਾਈ ਹੈ ਹੁਨਰ ਸੇ ਰੋਜ਼ਗਾਰ ਦੀ। ਇੱਥੇ ਲੋਕਾਂ ਨੂੰ, ਬੱਚਿਆਂ ਨੂੰ ਸਿਖਾਉਂਦੇ ਨੇ ਤੇ ਇੱਕ ਰੋਜ਼ਗਾਰ ਪੈਦਾ ਕਰਦੇ ਨੇ ਕਿ ਸੈਲਫ ਸਫੀਸ਼ੀਐਂਟ, ਸੈਲਫ ਡਿਪੈਂਡੈਂਟ ਹੋਣ ਬੱਚੇ, ਕਿ ਘਰਾਂ ਤੋਂ ਹੀ ਕੰਮ ਕਰ ਸਕਣ, ਘਰਾਂ 'ਚ ਹੀ ਅੱਛਾ ਖਾਣਾ ਬਣਾ ਕੇ ਕਲਾਊਡ ਕਿਚਨਸ ਖੋਲ੍ਹ ਸਕਣ, ਆਪਦੇ ਰੈਸਟੋਰੈਂਟਸ ਖੋਲ੍ਹ ਸਕਣ ਤੇ ਇੱਕ ਆਪਦੇ ਲਈ, ਆਪਦੇ ਪਰਿਵਾਰ ਲਈ ਰੋਜ਼ਗਾਰ ਬਣਾ ਸਕਣ। ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆ ਕੇ ਇੱਕ ਵਾਰੀ ਪਲੀਜ਼ ਵਿਜ਼ਿਟ ਕਰਨ, ਆਪਣੇ ਬਠਿੰਡਾ ਦੇ ਲੋਕਾਂ ਦਾ ਟੈਲੈਂਟ ਵੇਖਣ ਕਿ IHM ਨੇ ਉਹਨਾਂ ਨੂੰ ਕੀ ਕੁਝ ਸਿਖਾਇਆ ਹੈ, ਕੀ ਬੇਕਿੰਗ ਦਾ ਵੀ ਹੈ, ਕਾਫੀ ਅੱਛੇ ਅੱਛੇ ਕੁਜ਼ੀਨਸ ਇੱਥੇ ਬਣ ਰਹੇ ਨੇ ਤੇ ਆ ਕੇ ਆਪਾਂ ਨੂੰ ਟਰਾਈ ਕਰਨੇ ਚਾਹੀਦੇ ਨੇ ਤੇ ਇਹਨਾਂ ਦਾ ਹੌਸਲਾ ਅਫਜ਼ਾਈ ਕਰਨਾ ਚਾਹੀਦਾ।
ਹਾਂ, ਇੱਥੇ ਕਾਫੀ ਜਿਹੜੇ ਕੋਰਸ ਹੈਗੇ ਨੇ ਇਹਨਾਂ ਦੇ ਫਰੀ ਵੀ ਹੈਗੇ ਨੇ, ਜਿਹਦੇ ਬਾਰੇ ਮਤਲਬ ਮੈਨੂੰ ਲੱਗਦਾ ਵੀ ਲੋਕ ਅਵੇਅਰ ਨਹੀਂ ਹੈਗੇ।
ਬਿਲਕੁਲ ਬਿਲਕੁਲ, ਕਾਫੀ ਮੈਨੂੰ ਪ੍ਰਿੰਸੀਪਲ ਮੈਮ ਨੇ ਤੇ ਇੱਥੇ IHM ਦੀ ਫੈਕਲਟੀ ਮੈਮ ਰਿਤੂ ਜੀ ਵੀ ਹੈ, ਉਹਨਾਂ ਨੇ ਵੀ ਮੈਨੂੰ ਕਾਫੀ ਦੱਸਿਆ ਇਹਨਾਂ ਦੇ ਪ੍ਰੋਗਰਾਮਸ ਬਾਰੇ ਵੀ ਇਹ ਕਾਫੀ ਲੋਕਾਂ ਨੂੰ ਫ੍ਰੀ ਵਿੱਚ ਵੀ ਪੜ੍ਹਾ ਰਹੇ ਨੇ, ਸਿਖਾ ਰਹੇ ਨੇ ਤੇ ਇੱਕ ਰੋਜ਼ਗਾਰ ਬਣਾਉਣ ਦਾ, ਆਪਣੀ ਕਮਾਈ ਦਾ ਸਾਧਨ ਬਣਾਉਣ ਦਾ ਇੱਕ ਮੋਟਿਵ ਦੇ ਰਹੇ ਨੇ ਤੇ ਇੱਕ ਰਸਤਾ ਦੇ ਰਹੇ ਨੇ ਤੇ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਆਇਆ IHM ਵੱਲੋਂ।